ਪੁਲਿਸ ਐਨ ਬਰਾਬਰ ਗਾਈਆਂ ਕਰਦੀਆਂ।
ਗ੍ਰਿਫਤਾਰ ਕੀਤਾ ਗਿਆ ਹੈ, ਜਿਹਦੇ ਵਿੱਚ ਇਹ ਕੁਛ ਅਹ, ਜਦੋਂ ਗਸ਼ਤ ਕਰ ਰਹੀ ਸੀ ਪੁਲਿਸ, ਉਸ ਵੇਲੇ ਗੱਡੀ ਦੇ ਵਿੱਚ ਕੁਝ ਹਰਕਤ ਹੁੰਦੀ ਦਿਖਾਈ ਦਿੱਤੀ ਹੈ ਤੇ ਉਸ ਤੋਂ ਬਾਅਦ ਜਿਹੜਾ ਦੋ ਲੋਕਾਂ ਨੂੰ ਇਹਦੇ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ, ਇੱਕ ਹਰਪ੍ਰੀਤ ਸਿੰਘ ਹੋਣਾ ਦੱਸਿਆ ਜਾ ਰਿਹਾ ਤੇ ਦੂਸਰਾ ਜਿਹੜਾ ਲਵਪ੍ਰੀਤ ਜੋ।
ਚਲੋ, ਹੋ ਗਿਆ ਕੰਮ।
ਕੋਈ ਜਿਹੜੀ ਹੈ ਜਾਣਕਾਰੀ ਸਾਂਝੀ ਨਹੀਂ ਕਰ ਰਿਹਾ ਇਹ ਮਾਮਲਾ।
ਸਰਬਜੋਤ, ਐਸਐਚਓ ਜਿਨ੍ਹਾਂ ਦੇ ਥਾਣੇ ਦੇ ਵਿੱਚ ਪੂਰਾ ਮਾਮਲਾ ਦਰਜ ਹੋਇਆ, ਇਸ ਵੇਲੇ ਅ, ਸਾਡੇ ਨਾਲ ਨੇ ਐਸਐਚਓ ਸੁਖਦੇਵ ਸਿੰਘ, ਉਹ ਪੂਰੀ ਜਾਣਕਾਰੀ ਦੇ ਰਹੇ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਦੋ ਹਜ਼ਾਰ ਚੌਵੀ ਨੂੰ ਮੈਂ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ ਥਾਣਾ ਫਿਲੌਰ, ਜੋ ਨਾਲ ਮੇਰੀ ਪੁਲਿਸ ਪਾਰਟੀ ਸਰਕਾਰੀ ਗੱਡੀ ਤੇ ਅਸੀਂ ਸ਼ਾਮ ਵੇਲੇ ਰੂਟੀਨ ਦੀ ਗਸ਼ਤ ਕਰ ਰਹੇ ਸੀ। ਜਦੋਂ ਅਸੀਂ ਹਾਈਵੇ ਫਿਲੌਰ ਤੋਂ ਜੋ ਮਿਲਟਰੀ ਕੈਂਪ ਦੇ ਸਾਹਮਣੇ ਖੱਬੀ ਸਾਈਡ ਦੇ ਉੱਤੇ ਜਿੱਥੇ ਇੱਕ ਕਰੇਟਾ ਗੱਡੀ ਵਾਈਟ ਕਲਰ ਜੋ ਸ਼ੱਕੀ ਹਾਲਤ ਵਿੱਚ ਖੜ੍ਹੀ ਸੀ, ਜਿਸ 'ਤੇ ਅਸੀਂ ਗੱਡੀ ਰੋਕ ਕੇ ਉਸ ਨੂੰ ਰੂਟੀਨ ਦੀ ਚੈਕਿੰਗ ਦੇ ਵਿੱਚ ਚੈੱਕ ਕੀਤਾ, ਜਿਸ ਨੇ ਸਾਈਡ ਜੋ ਵਿੰਡੋ ਸੀ ਉਹਨਾਂ ਦੇ ਸ਼ੀਸ਼ਿਆਂ ਨੂੰ ਵੀ ਬਲੈਕ ਜਾਲੀਆਂ ਲੱਗੀਆਂ ਹੋਈਆਂ ਸੀ, ਵਿੰਡ ਜੋ ਸ਼ੀਸ਼ਾ ਸੀ ਉਹਨੂੰ ਵੀ ਕਵਰ ਕੀਤਾ ਹੋਇਆ ਸੀ ਅੰਦਰ ਬਾਹਰੋਂ ਪਿਛਲੇ ਸ਼ੀਸ਼ੇ ਨੂੰ ਵੀ, ਜਿਸ 'ਤੇ ਸਾਨੂੰ ਸ਼ੱਕ ਪਈ ਤਾਂ ਅਸੀਂ ਬਾਰੀ ਖੋਲ੍ਹ ਕੇ ਚੈੱਕ ਕਰਨ ਲੱਗੇ ਤਾਂ ਉਸ ਦੇ ਵਿੱਚੋਂ ਦੋ ਨੌਜਵਾਨ ਬੈਠੇ ਸੀ ਜੋ ਕੋਈ ਚੀਜ਼ ਦਾ ਕੋਈ ਸੇਵਨ ਕਰ ਰਹੇ ਸੀ, ਜਿਨ੍ਹਾਂ ਯਕਦਮ ਕੋਈ ਆਪਣੇ ਹੱਥਾਂ 'ਚ ਫੜੀਆਂ ਚੀਜ਼ਾਂ ਆਪਣੀਆਂ ਸੀਟਾਂ ਹੇਠਾਂ ਲੁਕਾਉਣੀਆਂ ਛੁਪਾਉਣੀਆਂ ਸ਼ੁਰੂ ਕੀਤੀਆਂ, ਜਿਸ 'ਤੇ ਅਸੀਂ ਮੌਕਾ ਪਰ ਡੀਐਸਪੀ ਸਾਹਿਬ ਸ੍ਰੀ ਸਰਵਨਜੀਤ ਸਿੰਘ ਸਬ ਡਿਵੀਜ਼ਨ ਫਿਲੌਰ ਨੂੰ ਬੁਲਾਇਆ, ਜਿਨ੍ਹਾਂ ਦੇ ਦੌਰਾਨ ਅਸੀਂ ਜੋ ਉਹਨਾਂ ਨੂੰ ਆਪਣੀ ਤਲਾਸ਼ੀ ਕਰਨ ਤੇ ਬਾਰੇ ਜੋ ਕਾਨੂੰਨੀ ਰਾਈਟ ਪ੍ਰਾਪਤ ਹੈ ਉਹਦੇ ਬਾਰੇ ਜਾਣੂ ਕਰਵਾਇਆ। ਉਹਨਾਂ ਦੀ ਨਿਗਰਾਨੀ ਹੇਠ ਜੋ ਇਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਇੱਕ ਨੌਜਵਾਨ ਜਿਸ ਨੇ ਆਪਣਾ ਨਾਮ Harpreet Singh Happy son of Tarsem Singh ਵਾਸੀ ਪਿੰਡ ਜੱਲੂ ਖੇੜਾ, ਜੱਲੂਪੁਰ ਖੇੜਾ, ਥਾਣਾ ਖਿਲਚੀਆਂ, ਜ਼ਿਲ੍ਹਾ ਅੰਮ੍ਰਿਤਸਰ ਦੱਸਿਆ ਅਤੇ ਦੂਜਾ ਜੋ ਡਰਾਈਵਰ ਸੀਟ 'ਤੇ ਬੈਠਾ ਸੀ ਉਸਨੇ ਆਪਣਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਸਨ of Gurpreet Singh ਵਾਸੀ ਪਿੰਡ ਚੀਮਾ ਬਾਠ, ਥਾਣਾ ਬਿਆਸ, ਜ਼ਿਲ੍ਹਾ ਅੰਮ੍ਰਿਤਸਰ ਦੱਸਿਆ।
ਜੋ ਇਹਨਾਂ ਦੀ ਤਲਾਸ਼ੀ ਕਰਨ ਤੇ ਜੋ ਹਰਪ੍ਰੀਤ ਸਿੰਘ ਹੈਪੀ ਆ, ਉਸ ਦੀ ਪਜਾਮੇ ਦੀ ਜੇਬ ਦੇ ਵਿੱਚੋਂ ਇੱਕ ਪੋਲੀਥੀਨ ਜੋ ਪਾਰਦਰਸ਼ੀ ਸੀ, ਉਸ ਵਿੱਚੋਂ ਵਾਈਟ ਕਲਰ ਦਾ ਨਸ਼ੀਲਾ ਪਦਾਰਥ ਬਰਾਮਦ ਹੋਇਆ, ਜਿਸ ਨੂੰ ਉਹਨਾਂ ਉੱਥੇ ਮੌਕੇ ਤੇ ਕੰਡੇ ਤੇ ਤੋਲਿਆ ਗਿਆ, ਜੋ ਚਾਰ ਗ੍ਰਾਮ ਹੋਇਆ ਅਤੇ ਉਸ ਦੇ ਇੱਕ ਜੇਬ ਵਿੱਚੋਂ ਲਾਈਟਰ ਤੇ ਇੱਕ ਵੀਹ ਰੁਪਏ ਦੇ ਨੋਟ ਦੀ ਜੋ ਪਾਈਪ ਬਣਾਈ ਹੋਈ ਸੀ, ਜਿਸ ਨਾਲ ਉਹ ਨਸ਼ਾ ਕੰਜ਼ੂਮ ਕਰਨ ਲਈ ਵਰਤੀ ਜਾਂਦੀ ਆ, ਇੱਕ ਹੋਰ ਰਿਕਵਰ ਹੋਈ ਆ। ਸੈਕੰਡ ਜੋ ਪਰਸਨ ਡਰਾਈਵਰ ਸੀਟ ਤੇ ਬੈਠਾ ਸੀ, ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ ਦੇ ਜੋ ਪੈਂਟ ਦੀ ਪਿਛਲੀ ਜੇਬ ਵਿੱਚੋਂ ਇੱਕ ਕੰਡਾ ਬਰਾਮਦ ਹੋਇਆ ਤੇ ਦੋ ਲਾਈਟਰ ਤੇ ਜੋ ਕੰਜ਼ੂਮ ਕਰਨ ਲਈ ਪਾਈਪ ਵਰਤੀ ਜਾਂਦੀ ਸੀ, ਵੀਹ ਰੁਪਏ ਦਾ ਨੋਟ, ਉਹ ਬਰਾਮਦ ਹੋਇਆ। ਉਸ ਤੋਂ ਉਪਰੰਤ ਜਦੋਂ ਇਹਨਾਂ ਦੀ ਗੱਡੀ ਨੂੰ ਚੈੱਕ ਕੀਤਾ ਗਿਆ ਤਾਂ ਗੱਡੀ ਵਿੱਚੋਂ ਇੱਕ ਛੋਟਾ ਪਰਸ ਮਿਲਿਆ। ਪਰਸ ਦੇ ਵਿੱਚ ਵੀ ਇੱਕ ਉਹ ਜੋ ਸਿਲਵਰ ਪੇਪਰ ਸੀ, ਜੋ ਲਿਬੜੇ ਹੋਏ ਸੀ, ਉਹਦੇ ਨਾਲ ਉਹਦੇ ਨਾਲ ਜੋ ਉਹਨੂੰ ਵੀ ਵਰਤਿਆ ਜਾਂਦਾ ਸੀ, ਉਸ ਨੂੰ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਲਿਆ। ਇਹਨਾਂ ਦੇ ਬਰਖਲਾਫ ਅਸੀਂ ਮੁਕੱਦਮਾ ਨੰਬਰ ਇੱਕ ਸੌ ਬਾਨਵੇਂ ਮਿਤੀ ਬਾਰਾਂ ਸੱਤ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਬਾਈ, ਸਤਾਈ, ਇਕਾਹਠ, ਪਚਾਸੀ ਐਨ ਡੀ ਪੀ ਐਸ ਐਕਟ ਦਰਜ ਕੀਤਾ ਗਿਆ, ਜੋ ਇਹਨਾਂ ਨੂੰ ਉਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਇਹਨਾਂ ਨੇ ਪੁੱਛਗਿੱਛ ਕੀਤੀ ਗਈ ਆ। ਪੁੱਛਗਿੱਛ ਤੇ ਜੋ ਇਹਨਾਂ ਨੇ ਦੱਸਿਆ ਕਿ ਅਸੀਂ ਜੋ ਨਸ਼ਾ ਕਰੀਬ ਤਿੰਨ ਸਾਲ ਤੋਂ ਪੀਣ ਦੇ ਆਦੀ ਆ। ਦੁਬਈ ਵਿੱਚ ਵੀ ਇਹ ਦੋਨੇ ਇਕੱਠੇ ਰਹੇ ਨੇ, ਇਹ ਇਕੱਠੇ ਹੀ ਕਲਾਸ ਫੈਲੋ ਨੇ ਔਰ ਇਹ ਲੁਧਿਆਣਾ ਤੋਂ ਸੰਦੀਪ ਅਰੋ- ਅਰੋੜਾ ਦੇ ਨਾਮ ਦੇ ਵਿਅਕਤੀ ਕੋਲੋਂ ਨਸ਼ਾ ਲੈ ਕੇ ਆਉਂਦੇ ਆ। ਉਸ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਲੈ ਆਏ ਆ ਔਰ ਉਹਦੀ ਵੀ ਅੱਗੇ ਪੁੱਛਗਿੱਛ ਚੱਲ ਰਹੀ ਆ, ਜੋ ਅੱਜ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਅਗਲੀ ਕਾਰਵਾਈ ਜੋ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਸੰਦੀਪ ਕੋਲੋਂ ਕੋਈ ਹੋਰ ਵੀ ਮਿਲਿਆ ਜੀ ਡਰੱਗ?
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।